ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕਿਵੇਂ ਹੋ? ਠੀਕ ਠਾਕ ਹੋ? ਪਰਮਾਤਮਾ ਸਾਰਿਆਂ ਨੂੰ ਠੀਕ ਠਾਕ ਰੱਖੇ। ਉਹ ਬਾਹਰ ਹਨੇਰਾ ਕਿੰਨਾ, ਲਾਈਟ ਨਹੀਂ ਨਾ ਜਗਾਈ ਤੇ ਆਹ ਬਲਬ ਗਿਆ ਸੜ ਜਿਹੜਾ ਉਹ ਸੀ, ਤੇ ਹੁਣ ਆਹ ਜਗਾਈ ਜਾਂ ਆਹ ਜਗਾਇਆ। ਬਾਹਰ ਮੈਨੂੰ ਲੱਗਦਾ ਜਿੰਮੂ ਬੈਠਾ ਹਨੇਰੇ 'ਚ। ਚਲੋ ਮੈਂ ਲਾਈਟ ਜਗਾਉਂਦੀ ਹਾਂ, ਬਾਹਰ ਬਹੁਤ ਜ਼ਿਆਦਾ ਹਨੇਰਾ ਹੋਇਆ ਪਿਆ। 6:30, 6:45 ਹੋ ਗਏ, 6:30 ਹੋਇਆ, 6:30 ਕਿੰਨਾ ਹਨੇਰਾ ਹੋਣ ਲੱਗ ਗਿਆ। ਅੱਗੇ 8 ਵਜੇ ਇੰਨੇ ਦਿਨ ਛੋਟੇ ਹੋ ਗਏ, ਅੱਗੇ 8 ਵਜੇ ਦਿਨ ਪੂਰਾ ਛਿਪਦਾ ਸੀ। ਕੀ ਆ ਜਿੰਮੀ ਤਾਂ ਹਰ ਚੀਜ਼ ਨੂੰ ਆਏ ਜਾਂਦੀ ਆ। ਹੁਣ ਛਿਪਕਲੀ ਦਾ ਬੱਚਾ ਜਿਹਾ ਸੀ। ਇੰਨੀ ਗਰਮੀ ਅੱਜ ਬਹੁਤ ਜ਼ਿਆਦਾ, ਦੇਖੋ ਕੀ ਹਾਲ, ਇੱਕ ਵੀ ਪੱਤਾ ਨਹੀਂ ਹਿਲਦਾ, ਇੱਕ ਵੀ ਕਿਵੇਂ ਹੁੰਦਾ ਦੇਖੋ। ਆ ਲੈ ਜਿੰਮੂ, ਤੂੰ ਹਟ ਜਾ ਕਰ ਪੁੱਠੇ ਕੰਮ ਕਰਨ। ਭੱਜ ਕੇ ਜਾਂਦਾ ਉਹ, ਮਾੜੀ ਛਿਪਕਲੀ ਦਾ ਬੱਚਾ ਜਿਹਾ ਦੇਖ ਲਿਆ ਕਿਵੇਂ ਭੱਜ ਕੇ ਗਿਆ। ਗੰਦੇ ਬੱਚੇ। ਅੱਜ ਉਹਨੂੰ ਪਾਣੀ ਨਹੀਂ ਪਾਇਆ ਨਾ ਉੱਪਰ ਨਾ ਨੀਚੇ ਗੋਭੀ ਨੂੰ। ਸਵੇਰੇ ਪਾ ਦੂੰਗੀ ਥੋੜ੍ਹਾ ਜਿਹਾ ਸੁਬਾਹ, ਫਿਰ ਸ਼ਾਮ ਨੂੰ ਪਾਵਾਂਗੇ। ਮੇਰੀ ਨਾ ਉਂਗਲ 'ਤੇ ਨਾ ਬੋਤਲ ਪਾਣੀ ਵਾਲੀ ਡਿੱਗ ਕੇ, ਫਰਿੱਜ ਖੋਲ੍ਹੀ ਨਾ, ਪਾਣੀ ਵਾਲੀ ਬੋਤਲ ਡਿੱਗ ਪਈ, ਉਹ ਭਰੀ ਸੀ ਵਿੱਚ ਹੀ। ਉਹ ਐਂ ਲੱਗਦਾ ਜਿਵੇਂ ਮਾਸ ਫਟ ਗਿਆ, ਬਹੁਤ ਦਰਦ ਹੁੰਦਾ ਸਾਰੇ ਪੈਰ 'ਚ। ਤੇ ਭਾਈ ਉਹ ਨਾ ਹੁਣ ਨਾ ਉਹ ਵਿਚਾਰੀ ਨੂੰ 4 ਦਿਨ ਹੋ ਗਏ ਮੁਲਾ ਤੋਂ, ਹੁਣ ਵੀ ਮਸਾਜ ਉਹ ਕਰਾ ਕੇ ਹਟੀ ਹਾਂ, ਬਹੁਤ ਦਰਦ ਹੁੰਦਾ ਜਦੋਂ ਮਲਦੀ ਹੈ। ਹੁਣ ਤਾਂ ਪੈਰ ਦੇ ਉੱਪਰ ਤੱਕ ਹੋਣ ਲੱਗ ਗਿਆ, ਕਿਉਂਕਿ ਮੈਨੂੰ ਐਂ ਲੱਗਦਾ ਵੀ ਮਾਸ ਫਟ ਗਿਆ। ਮੈਂ ਧਰੀ ਹੈ ਜੀ ਕੱਦੂ, ਕੁਛ ਦਾਲ ਪਈ ਹੈ, ਉਹਦੇ 'ਚ ਕੱਦੂ ਪਾਇਆ ਹੋਇਆ ਸੀ ਅਤੇ ਮੈਂ ਨਾ ਕੱਲ੍ਹ ਅਤੇ ਕੱਦੂ ਮੈਂ ਕਿਹਾ ਉਹਦੇ ਵਿੱਚ ਹੀ ਥੋੜ੍ਹੀ ਦਾਲ ਪਈ, ਦਾਲ ਸਵਾਦ ਬਹੁਤ ਬਣੀ, ਕੱਦੂ ਮੈਂ ਕਿਹਾ ਉਹਦੇ ਵਿੱਚ ਹੀ ਪਾ ਦਿੰਦੀ ਹਾਂ। ਹੁਣ ਦੇਖਦੀ ਹਾਂ ਜੇ ਨਾ ਠੀਕ ਹੋਈ, ਸਵੈਲਿੰਗ ਵੀ ਕਾਫੀ ਆਈ ਪਈ ਹੈ, ਤਾਂ ਮੈਂ ਕਿਹਾ ਫਿਰ ਨਾ ਹੱਡੀ ਵਾਲੇ ਨੂੰ ਦਿਖਾ ਕੇ ਆਉਂਗੀ, ਉਹ ਕੀ ਦੱਸੂਗਾ ਹੈ ਨਾ, ਜਾਂ ਕੋਈ ਤੇਲ ਦੇ ਦੂ ਮਾਲਿਸ਼ ਕਰਨ ਜਾਂ ਕੁਛ ਬੰਨ੍ਹ ਦੂਗਾ ਗਰਮ ਗੁਰਮ। ਬਹੁਤ ਜ਼ਿਆਦਾ ਦਰਦ ਹੁੰਦਾ, ਐਵੇਂ ਲੱਗਦਾ ਮਾੜੀ ਜਿਹੀ ਚੀਜ਼ 'ਤੇ, ਇੱਕ ਮਾੜੀ ਜਿਹੀ 'ਤੇ ਮੈਂ ਇੱਕ ਨਿੱਕੀ ਜਿਹੀ ਉਂਗਲ ਹੈ ਚੀਚੀ ਜਿਹਨੂੰ ਕਹਿੰਦੇ, ਇਹਦੇ 'ਤੇ ਹੀ ਦੇਖ ਲਓ ਕੀ ਹਾਲ ਹੋਈ ਪਿਆ। ਅੱਜ ਤਾਂ ਬਈ ਗਰਮੀ ਬਹੁਤ ਸੀ। ਅੱਜ ਨਾ ਅਸੀਂ ਕੋਈ ਕੰਮ ਕਰਾਉਣ ਗਏ ਸੀ ਵਸੀਅਤ ਦਾ, ਅਤੇ ਇੰਨੀ ਗਰਮੀ ਉੱਥੇ ਬਹੁਤ ਜ਼ਿਆਦਾ ਬੁਰਾ ਹਾਲ। ਗੱਲ ਕਰੋ, ਅੱਜ ਹੁਣ ਦੋ ਛੁੱਟੀਆਂ ਸੀ, ਅੱਜ ਵੀ ਛੁੱਟੀ ਆ, ਤਹਿਸੀਲਦਾਰ ਨਹੀਂ ਆ, ਪ੍ਰੋਪਰਟੀ ਦਾ ਕੋਈ ਕਰਾਉਣਾ ਸੀਗਾ, ਅਤੇ ਕੱਲ੍ਹ ਵੀ ਛੁੱਟੀ ਆ। ਉਹ ਕਹਿੰਦੇ 4 ਤਰੀਕ ਤੱਕ ਛੁੱਟੀਆਂ ਕਹਿੰਦਾ। ਆਹ ਵੋਟਾਂ ਦੀ ਇਲੈਕਸ਼ਨ ਸਰਪੰਚ ਦੀਆਂ, ਇਹਦੇ ਫਾਰਮ ਭਰ ਰਹੇ ਆ ਕੁਛ ਇਹਦਾ ਕਰਕੇ। ਤਾਂ ਉਹ ਨਾ ਸੱਚ ਮੰਨਿਆ, ਅੱਜ ਪਿਆਜ਼ ਲਏ 70 ਰੁਪਏ ਕਿੱਲੋ। ਪੈਨਸ਼ਨ ਆਈ ਮਗਰੋਂ ਉੱਡ ਪਹਿਲਾਂ ਗਈ। ਪਤਾ ਕੀ ਗੱਲ ਹੈ, ਇੰਨੀ ਇੰਨੀ ਮਹਿੰਗਾਈ ਆ ਹੈ ਨਾ। ਸਾਡੀ 35,000 ਸਾਡੀ ਗੱਡੀ ਦੀ ਕੋਈ, ਚਲੋ ਉਹ ਜਿਹੜੀ ਬੈਂਕ ਤੋਂ ਅਸੀਂ ਗੱਡੀ ਦਾ ਲੋਨ ਕਰਾਇਆ, ਉਹ ਬੈਂਕ ਪਹਿਲਾਂ ਹੋਰ ਤੋਂ ਸੀਗਾ, ਫਿਰ ਅਸੀਂ ਨਾ ਉਹਦਾ ਸਾਰਾ ਇਕੱਠਾ ਮੋੜਤਾ ਸੀ ਉਹ ਬੈਂਕ ਤੋਂ ਲੋਨ ਲੈ ਕੇ। ਹੁਣ ਉਹਦਾ 35,000, 35,000 ਪਹਿਲਾਂ ਉਹਦਾ ਵਿਆਜ ਘੱਟ ਹੈ ਵੀ ਛੇਤੀ ਨਿਬੜ ਜੂਗਾ। 7 ਲੱਖ ਅਸੀਂ ਲਿਆ ਸੀਗਾ ਅਤੇ 35,000 ਬਾਕੀ 15,000, 15,000 'ਚ ਦਿਲ ਉੱਡ ਜਾਂਦਾ ਮਹੀਨੇ 'ਚ ਹੈ ਨਾ। ਘਰ ਦੀਆਂ ਕਬੀਲਦਾਰੀਆਂ ਇੰਨੀਆਂ ਏ। ਚਾਵਲੇ ਫਿਰ ਆ ਗਿਆ, ਆ ਗਿਆ, ਆ ਗਿਆ, ਆ ਗਿਆ, ਆ ਗਿਆ। ਮੂੰਹ ਆ ਗਿਆ, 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 ਮੂੰਹ ਆ ਗਿਆ। ਦੇਖ, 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 ਮਸਤ ਗਈ। ਆ ਜਾਓ। ਆ ਗਿਆ। ਉਹ ਮਾਊ ਆ ਗਿਆ। ਮਾਊ। ਚਲ, ਚੱਲ ਗਏ। ਘੁੰਮੀ ਕਰਨ ਚੱਲ ਗਏ। ਹਾਏ, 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 ਤੂੰ ਲੱਤ 'ਚ ਤਾਂ ਵੱਜ ਕੇ ਲੱਤ ਤੋੜ ਦੇਂਗਾ ਮੇਰਾ ਪੁੱਗਿਆ ਜਿਹਾ। ਲਓ ਜੀ, ਰੋਟੀ ਖਾ ਲਈ, ਭਾਂਡੇ ਮਾਂਜ ਤੇ। ਹੁਣ ਮੈਂ ਕਰਦੀ ਹਾਂ ਰਸੋਈ ਸਾਫ਼, ਸੈਲਫ ਵਗੈਰਾ ਸਾਫ਼ ਕਰਕੇ ਫਿਰ ਲਾਉਂਦੇ ਜਾਗ, ਜਾਗ ਲਾ ਕੇ ਫਿਰ ਪਾਵਾਂਗੇ ਰਸੋਈ। ਜਦੋਂ ਰੋਟੀ ਪਕਾ ਕੇ ਹਟ ਗਏ ਨਾ, ਬਣਾ ਕੇ ਹਟ ਗਏ, ਉਹ ਤਾਂ ਬਾਹਲਾ ਖਲਾਰਾ ਪਿਆ ਹੁੰਦਾ। ਚਲ ਸਾਫ਼ ਕਰ ਦਈਏ। ਇੱਥੇ ਰੱਖਣਾ ਕੁੱਕਰ। ਹਾਏ ਹਾਏ। ਚਲੋ ਜੀ, ਜਿਹੜਾ ਕੁੱਕਰ ਦਾ ਢੱਕਣ ਸੀ ਨਾ, ਉਹਨੂੰ ਫਿਰ ਵਿੱਚ ਵਿੱਚ ਹੀ ਕਰਤਾ, ਜਾਂ ਉਹਨਾਂ ਉੱਤੇ ਟੇਢਾ ਕਰ ਦਈਦਾ ਬਸ, ਉਹਦੇ ਨਾਲ ਹੋ ਜਾਂਦਾ ਸੈੱਟ। ਤੇ ਚਲੋ ਜੀ, ਹੁਣ ਕਰਦੀ ਹਾਂ ਰਸੋਈ ਸਾਫ਼। ਆਹ ਸਾਰੇ ਚੱਕਣ ਵਾਲੇ ਆ। ਕਰਦਾ। ਉਹ ਜੀਮੂ ਆ ਗਿਆ, ਜੀਮੂ। ਜੀਮੂ ਆ ਕੇ ਬਹਿ ਗਿਆ ਠਾਹ ਦੇਣੀ। ਇਹ ਨਾ ਡਿੱਗਦੀ ਇੱਕਦਮ ਬਾਹਰੋਂ ਆ ਕੇ ਆਈ ਆ, ਪਹਿਲਾਂ ਤੇ ਭੌਂਕ ਲੈਂਦੀ ਆ, ਫਿਰ ਇਹ ਦੜਾ ਦੇਣ ਡਿੱਗਦੀ ਆ। ਡਿੱਗਦੀ ਕਿਉਂ ਆ? ਜਿਵੇਂ ਬਾਹਲੀ ਥੱਕੀ ਹੁੰਦੀ ਆ, ਐਂ ਆ ਕੇ ਡਿੱਗ ਪੈਂਦੀ ਆ। ਚੁੱਲ੍ਹੇ ਵੀ ਕੀ ਕਰਨ, ਚੁੱਲ੍ਹਾ ਪੁਰਾਣਾ ਬਹੁਤ ਹੋਇਆ ਪਿਆ, ਹੁਣ ਤਾਂ ਵਧੀਆ ਚੱਲੀ ਜਾਂਦਾ, ਪਰ ਖਰਾਬ ਹੋਣ ਲੱਗ ਗਿਆ। ਕਿਉਂਕਿ ਨਾ ਪਤਾ ਕੀ ਗੱਲ ਹੈ, ਦੁੱਧ ਕਦੇ ਚਾਹ ਵਗੈਰਾ ਉਬਲ ਤਾਂ ਜਾਂਦੀ ਹੈ, ਜੀ ਕਿਹੜੀ ਗੱਲ ਹੈ, ਉਹਦੇ ਨਾਲ ਫਿਰ ਖਰਾਬ ਹੋਣ ਲੱਗ ਜਾਂਦੇ ਹੌਲੀ। ਬਹੁਤ ਟਾਈਮ ਦਾ ਚੁੱਲ੍ਹੇ ਨੂੰ, 1.5-2 ਸਾਲ ਹੋ ਗਏ। ਲਓ ਜੀ, ਜੱਗ ਤੇ ਢੱਕਣ ਵੀ ਸਾਫ਼ ਕਰਦਾ, ਇੱਕ ਪਿਆਜ਼ ਰਹਿ ਗਿਆ ਸੀ, ਰੱਖ ਦਿੰਦੇ ਹਾਂ। ਚਲੋ, ਚੁੱਲ੍ਹਾ ਵੀ ਸਾਫ਼ ਹੋ ਗਿਆ, ਸੈਲਫ ਵੀ ਸਾਫ਼ ਹੋ ਗਈ। ਆਹ ਨਾ ਮੈਂ ਮਲਾਈ ਨੂੰ ਜਾਗ ਲਾ ਕੇ ਰੱਖਿਆ ਹੋਇਆ ਵਿੱਚ, ਤੇ ਉਹ ਨਾ ਪਤਾ ਕੀ, ਜਦੋਂ ਮਲਾਈ ਨੂੰ ਜਾਗ ਰੱਖਿਆ ਗਿਆ, ਉਦੋਂ ਨਾਲ ਤਾਂ ਘਿਓ ਛੇਤੀ ਨਿਕਲ ਆਉਂਦਾ, ਮੱਖਣ ਛੇਤੀ ਨਿਕਲ ਆਉਂਦਾ, ਨਾਲੇ ਉਹ ਟੇਸਟੀ ਬਣ ਜਾਂਦਾ। ਜੀਮੂ ਕਿਵੇਂ ਜਨਰੇਟਰ ਚਲਾਈ ਜਾਂਦਾ। ਜੀਮੂ ਹੁਣ ਬੈਠਾ, ਜੀਮੂ ਨੇ ਨਾ ਊਂ ਤਾਂ ਰੋਟੀ ਮੇਰੇ ਨਾਲ ਖਾਧੀ ਨਹੀਂ, ਫੜਿਆ ਕਰੇ, ਸੁੱਟ ਦਿਆ ਕਰੇ। ਜਦੋਂ ਮੈਂ ਬਾਹਰ ਡੋਗੀ ਨੂੰ ਪਾਉਣ ਗਈ, ਉਦੋਂ ਇਹਨੂੰ ਸਵਾਦ ਲੱਗਣ ਲੱਗ ਗਈ, ਉਦੋਂ ਮੰਗਣ ਲੱਗ ਜਾਂਦੀ ਹੈ। ਇਹੋ ਜਿਹੀ ਹੈ, ਜੈਲਸ ਕਰਦੀ ਆ ਮੈਨੂੰ ਲੱਗਦਾ ਉਹਨਾਂ ਨੂੰ। ਚਲੋ ਜੀ, ਸੈਲਫ ਵੀ ਸਾਫ਼ ਹੋ ਗਈ। ਮੈਦੇ ਦੀ ਗਰਮੈਸ਼ ਤੋਂ ਭਿਉਂਦੇ ਆ ਉਹ ਔਲੇ, ਬੇੜੇ ਤੇ ਹਰੜਾਂ। ਉਹ ਸ਼ੂਗਰ ਵਾਲਿਆਂ ਵਾਸਤੇ ਵਧੀਆ ਹੁੰਦੇ ਨਾ, ਮੇਰੇ ਹਸਬੈਂਡ ਨੂੰ ਸ਼ੂਗਰ ਹੈ ਇਸ ਕਰਕੇ। ਤੇ ਜਿਮੂ, ਲੈ ਵੀ ਹੁਣ ਲਾਉਂਦੇ ਆ ਜਾਗ। ਜਿਮੂ ਨੋਟ ਕਰੋ ਕੀ ਹਾਲ ਹੋਇਆ ਪਿਆ ਲੈ, ਇੰਨੀ ਗਰਮੀ ਹੋਈ ਪਈ ਆ। ਜਿਮੂ, ਚੱਲ ਪੁੱਤ ਅੰਦਰ ਜਾ ਵੜਾ, ਚੱਲ ਏਸੀ ਚਲਾਈਏ। ਏਸੀ ਕਿੰਨੇ ਦਿਨ ਦਾ ਚਲਾਇਆ, ਰਾਤ ਵੀ ਨਹੀਂ ਚਲਾਇਆ ਸੀ। ਚਲੋ ਜੀ, ਲਾਉਂਦੇ ਜਾਗ। ਸਾਡੇ ਆ ਲਾਈਟ ਖਰਾਬ ਹੋ ਗਈ, ਹੁਣ ਉਹ ਚਲਾਈ ਹੋਈ ਆ, ਉਹਦਾ ਇੰਨਾ ਚਾਨਣ ਹੈ ਨਹੀਂ, ਇਹਦਾ ਚਾਨਣ ਬਹੁਤ ਜ਼ਿਆਦਾ ਸੀ। ਐ ਮੈਂ ਕੱਪੜੇ ਵੀ ਪ੍ਰੈਸ ਕਰਨੇ, ਸੁਬਾਹ ਗੁਰਦੁਆਰਾ ਸਾਹਿਬ ਜਾਂਦੇ ਆ ਨਾ। ਜਾਗ ਨਾ ਮੈਂ ਲਾਇਆ ਨਹੀਂ, ਕਿਉਂਕਿ ਨਾ ਦਹੀਂ ਕਾਫੀ ਪਿਆ ਅੱਜ। ਸਵੇਰੇ ਤਾਂ ਚਲੇ ਜਾਂਦੇ ਆ ਕਿਤੇ, ਇਹ ਰੋਟੀ ਤਾਂ ਖਾਂਦੇ ਨਹੀਂ, ਫਿਰ ਮੈਂ ਖਾਣੀ ਹੁੰਦੀ ਆ, ਮੈਂ ਫਿਰ ਵਾਧੂ ਪਿਆ ਮੇਰੇ ਜੋਗਾ। ਦਹੀਂ ਮੈਂ ਖਾਂਦੀ ਨਹੀਂ, ਮੈਂ ਵੱਧ ਤੋਂ ਵੱਧ ਲੱਸੀ ਬਣਾ ਕੇ ਪੀਂਦੀ, ਉਹ ਮੇਰੇ ਵਾਸਤੇ ਵਾਧੂ ਆ ਬਸ। ਸੁਬਾਹ ਫਿਰ ਮੈਂ ਜਾਗ ਲਾ ਦੂੰਗੀ ਨਾ ਸ਼ਾਮ ਵਾਸਤੇ, ਸ਼ਾਮ ਨੂੰ ਲੱਸੀ ਬਣਾਉਣ ਵਾਸਤੇ ਉਹਨਾਂ ਕੁ ਦੀ। ਤੇ ਚਲੋ ਜੀ, ਮੈਂ ਲੱਗੀ ਹੁਣ ਕੱਪੜੇ ਪ੍ਰੈਸ ਕਰਨ, ਕੁੜਤਾ ਪਜਾਮਾ ਇੱਕ ਆਹ ਤੇ ਸੀ। ਚਲੋ ਜੀ, ਵੀਡੀਓ ਵਧੀਆ ਲੱਗੇ ਸਬਸਕ੍ਰਾਈਬ, ਸ਼ੇਅਰ ਤੇ ਲਾਈਕ ਕਰ ਦਿਓ।